ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਭੀੜ ਭਾੜ ਵਾਲੇ ਇਲਾਕੇ ਹਾਲ ਬਾਜ਼ਾਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਉੱਪਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਸੰਬੰਧੀ ਚਸ਼ਮਦੀਦ ਨੇ ਦੱਸਿਆ ਕਿ ਦੋ ਵਿਅਕਤੀ ਨੋਟ ਬਦਲਵਾਉਣ ਦੇ ਲਈ ਦੁਕਾਨ ਤੇ ਪਹੁੰਚੇ ਸਨ। ਉਹਨਾਂ ਦੱਸਿਆ, ਸਾਡੇ ਕੋਲ ਪੰਦਰਾਂ ਲੱਖ ਰੁਪਏ ਦੇ ਕਰੀਬ ਰਕਮ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਥੱਲੇ ਦੁਕਾਨ ਤੇ ਲਿਆਂਦਾ ਗਿਆ। ਉੱਥੇ ਹੀ ਇਹਨਾਂ ਵਿਅਕਤੀਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਮੇਰਾ ਬਬਲੂ ਕੁਮਾਰ ਜੀ।
ਅੱਜ ਇਹ ਜਿਹੜੀ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ ਦੋ ਹਜ਼ਾਰ ਵਾਲੇ, ਤੇ ਕਹਿੰਦੇ ਜੀ ਸਾਡੇ ਕੋਲ ਪੇਮੈਂਟ ਹੈਗੀ ਪੰਦਰਾਂ ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਪੈ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨਾਂ ਨੂੰ ਪੈਸੇ ਦੇਣ, ਨਾਲ ਹੀ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਇਹ ਹਿੰਦੂ ਸੀ, ਸਰਦਾਰ ਸੀ?
ਆਪਾਂ ਇੰਨਾ ਨਹੀਂ ਮੈਂ ਦੇਖਿਆ, ਬਾਕੀ ਦੋ ਬੰਦੇ ਦੇਖੇ ਆਪਾਂ
ਬਾਈਕ ਤੇ ਆਏ ਸੀ, ਬਾਈਕ ਤੇ?
ਹਾਂਜੀ ਹਾਂ, ਆਪਣਾ ਤਾਂ ਫਰੀ ਪੈ ਗਈ, ਆਪਾਂ ਬਸ ਬੰਦੇ ਨੂੰ ਸੰਭਾਲਦੇ ਪਏ ਸੀ। ਬਾਕੀ ਅਮਨਦੀਪ ਉਹਨਾਂ ਨੂੰ ਲੈ ਗਏ ਬੰਦੇ ਦੋਵਾਂ ਨੂੰ ਚੁੱਕ ਕੇ।
ਤੇ ਅਹ, ਦੋ ਜਣਿਆਂ ਨੂੰ ਕੋਈ ਦਾਤਰ ਮਾਰ ਕੇ ਤੇ ਜ਼ਖਮੀ ਕਰ ਗਿਆ। ਉਸ ਸੰਬੰਧੀ ਦੋਨਾਂ ਜਣਿਆਂ ਨੂੰ ਤੇ ਇਸ ਟਾਈਮ ਹਸਪੀਟਲ ਜ਼ੇਰ ਇਲਾਜ ਨੇ ਤੇ ਜੋ ਅਹ, ਸਾਡੇ ਵੱਲੋਂ ਕਾਰਵਾਈ ਬਣਦੀ ਆ, ਉਹਨਾਂ ਦਾ ਬਿਆਨ ਲੈ ਕੇ ਡਾਕਟਰੀ ਦਰਜ ਕਰਕੇ ਤਫਤੀਸ਼ ਕੀਤੀ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਦੋ ਜਣੇ।
ਕਿੰਨੇ ਦੀ ਲੁੱਟ ਕੀਤੀ ਗਈ?
ਇਹ ਇਸ ਬਾਰੇ ਅਜੇ ਪਤਾ ਨਹੀਂ।
ਕਿੰਨੇ ਬੰਦੇ ਆਏ, ਇਹ ਪਤਾ ਲੱਗਾ?
ਹਾਂਜੀ।
ਕਿੰਨੇ ਬੰਦੇ ਆਏ ਜਿਹੜੇ ਬਾਤ?
ਅਜੇ ਬ- ਇਸ ਬਾਰੇ ਕੁਝ ਨਹੀਂ ਪਤਾ। ਅਜੇ ਮੈਂ ਮੌਕੇ ਤੇ ਆਇਆ ਸੀ, ਉੱਥੇ ਜਾ ਕੇ ਉਹਨਾਂ ਨੂੰ ਸਟੇਟਮੈਂਟ ਲਵਾਂਗੇ, ਉਸ ਤੋਂ ਬਾਅਦ।
ਕੋਈ ਸੀਸੀਟੀਵੀ ਮਿਲੀ ਆ, ਕੋਈ ਕਲੂ ਮਿਲਿਆ ਜੀ ਹੁਣ ਤੱਕ?
ਸੀਸੀਟੀਵੀ ਸਾਰੇ ਬੰਨੇ ਕੈਮਰੇ, ਦੋ ਟੀਮਾਂ ਅਸੀਂ ਲਾ ਦਿੱਤੀਆਂ ਹੋਈਆਂ ਤੇ ਜਲਦ ਤੋਂ ਜਲਦ ਉਹਨੂੰ ਟ੍ਰੇਸ ਕਰਾਂਗੇ।
ਸਰ, ਕਿਹੜੀ ਜਗ੍ਹਾ ਹੈ ਜੀ ਆਪਣਾ?
ਇਹ ਹਾਲ ਦੇ
ਸਰ, ਪਹਿਚਾਣ ਕੀ ਹੋਈ ਹੈ ਜਿਹੜਾ ਜ਼ਖਮੀ ਹੋਇਆ? ਕੌਣ ਜ਼ਖਮੀ ਹੋਇਆ ਜਿਹੜਾ, ਪਹਿਚਾਣ ਕੀ ਹੋਈ ਹੈ, ਕੀ ਕੰਮ ਕਰਦਾ?
ਦਿਨੇਸ਼ ਕੁਮਾਰ ਨੇ ਤੇ ਕੁਲਦੀਪ ਕੁਮਾਰ ਨੇ।
ਠੀਕ ਹੈ, ਦੋ ਜਣੇ।
ਦੋਨੋਂ ਫਾਦਰ ਸਾਹਿਬ ਨੇ।
ਠੀਕ ਹੈ। ਕਹਿੰਦੇ ਇੱਕ ਦੀ ਡੈਥ ਵੀ ਹੋ ਗਈ?
ਅਹ ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਹੈ, ਜੇਰ ਇਲਾਜ ਨੇ।
ਕਿੱਥੇ ਸਰ ਦਾਖਲ ਕਰਵਾਇਆ?
ਅਮਨਦੀਪ ਹਸਪੀਟਲ।
ਕੋਈ ਪੁਰਾਣੀ ਰੰਜਿਸ਼, ਕੋਈ ਮੁੱਢਲੀ ਜਾਂਚ ਪਤਾ ਲੱਗਾ?
ਇਹ ਪਤਾ ਲੱਗੇਗਾ ਜਦੋਂ ਸਟੇਟਮੈਂਟ ਲੈਣੇ ਪਤਾ ਲੱਗੇਗਾ ਉਹਨਾਂ ਨੂੰ।
ਠੀਕ ਹੈ
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇਗਾ ਜੀ ਤੇ ਇਨਵੈਸਟੀਗੇਸ਼ਨ ਸਾਡੇ ਵੱਲੋਂ ਸ਼ੁਰੂ ਕਰ ਲਈ ਗਈ ਹੈ ਜੀ। ਅਸੀਂ ਜਲਦ ਟ੍ਰੇਸ ਕਰ ਲਾਂਗੇ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਅਸੀਂ ਦੋ ਟੀਮਾਂ ਲਗਾਤੀਆਂ ਆਲਰੇਡੀ, ਜਲਦ ਟ੍ਰੇਸ ਕਰ
ਕਿੰਨਾ ਕੁ ਕੈਸ਼ ਲੁੱਟਿਆ ਗਿਆ ਜੀ?
ਇਹ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਕੀ ਹੈ।
ਠੀਕ ਹੈ, thank you.
Convey ਕਰਤਾ ਜਾਏਗਾ।
Thank you.